ਜੀ ਬਿਲਕੁਲ, ਅਗਲੀ ਜਿਹੜੀ ਗੱਲ ਕਰੀਏ ਉਹ ਅ, ਅਮਰੀਕਾ ਦੇ ਵਿੱਚ ਲਗਾਤਾਰ ਮੌਸਮ ਦੇ ਜਿਹੜੇ ਹਾਲਾਤ ਬਦਲ ਰਹੇ ਨੇ, ਜਿਹੜਾ ਇਲਾਕਿਆਂ ਦੇ ਵਿੱਚ ਦੱਸਦੇ ਆ ਕਿ ਡੈਥ ਟੋਲ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ। ਸਾਊਥ ਤੇ ਮਿਡ ਵੈਸਟ ਦੇ ਇਲਾਕਿਆਂ ਦੇ ਵਿੱਚ ਜਿਹੜਾ ਕਿ ਕਮਿਊਨਿਟੀ ਨੇ ਅ, ਲਗਾਤਾਰ ਇ- ਇਹਨਾਂ ਇਲਾਕਿਆਂ ਦੇ ਵਿੱਚ ਵਿਚਰਦੀਆਂ, ਉਹਨਾਂ ਦੀਆਂ ਜਿਹੜੇ ਹਾਲਾਤ ਨੇ ਉਹ ਕੋਈ ਬਹੁਤੇ ਸਾਜ਼ਗਾਰ ਨਹੀਂ ਗੇ। ਐਟਲੀਸਟ ਕਹਿੰਦੇ ਤੇਤੀ ਮਿਲੀਅਨ ਜਿਹੜੇ ਲੋਕ ਨੇ ਉਹ ਹਲੇ ਵੀ ਫਲੱਡ ਵਾਚ ਦੇ ਅੰਡਰ ਨੇ ਤੇ ਗਿਆਰਾਂ ਸਟੇਟ ਜਿਹੜੀਆਂ ਨੇ, ਨੈਸ਼ਨਲ ਵੈਦਰ ਸਰਵਿਸ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਲਈ ਹੁਣ ਜਿਹੜਾ ਅਲਾਰਮ ਆ ਉਹ ਹਾਈ ਫਲੈਸ਼ ਫਲੱਡਿੰਗ ਦਾ ਜਿਹੜਾ ਉਹ ਵੱਧ ਚੁੱਕਿਆ ਤੇ ਰਿਸਕ ਜਿਹੜਾ ਉਹ ਵੀ ਹਾਈ ਹੋ ਚੁੱਕਿਆ ਆ। ਦੱਸਦੇ ਆ ਕਿ ਜਿਹੜੇ ਪਹਿਲਾਂ ਟੋਰਨਾਡੋ ਆਏ ਸੀਗੇ, ਉਹਨਾਂ ਦੇ ਵਿੱਚ ਦੱਸਦੇ ਆ ਕਿ ਇਹ ਅ, ਪਟੋਸੀ, ਮੈਜ਼ੂਰੀ, ਸੈਲਮਰ, ਟੈਨੇਸੀ ਤੇ ਲੇਕ ਸਿਟੀ ਤੇ ਅਰਕਨਸਾਸ ਦੇ ਇਲਾਕੇ ਜਿਹੜੇ ਆ ਉਹ ਜ਼ਿਆਦਾ ਪ੍ਰਭਾਵਿਤ ਹੋਏ ਸੀਗੇ। ਇਸ ਟਾਈਮ ਉਹ ਕਹਿੰਦੇ ਕਿ ਇਹਨਾਂ ਦਾ ਦਾਇਰਾ ਜਿਹੜਾ ਉਹ ਹੋਰ ਵੱਡਾ ਹੋ ਸਕਦਾ ਤੇ ਦੱਸਦੀ ਕਿ ਜਿਹੜਾ ਪੰਜ ਡੈਥਸ ਰਿਪੋਰਟ ਹੋਈਆਂ ਨੇ ਟੈਨੇਸੀ ਦੇ ਵਿੱਚ ਤੇ ਇਹਦੇ ਨਾਲ ਨਾਲ ਮਿਜ਼ੂਰੀ ਤੇ ਹੋਰ ਇੰਡੀਆਨਾ ਦੇ ਵਿੱਚ ਜਿਹੜੀ ਹਲੇ ਤੱਕ ਇੱਕ ਇੱਕ ਡੈਥ ਹੋਈ ਆ। ਤੇਤੀ ਮਿਲੀਅਨ ਲੋਕ ਨੇ ਇਹਨਾਂ ਟੋਰਨਾਡੋ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਕਿ ਪ੍ਰਭਾਵਿਤ ਹੋਣਗੇ ਤੇ ਮਿਲੀਅਨਸ ਲੋਕ ਉਹ ਨੇ ਜਿਨ੍ਹਾਂ ਦੀ ਜਿਹੜੀ ਗਿਣਤੀ ਆ ਉਹ ਉਹਨਾਂ ਲੋਕਾਂ ਦੇ ਵਿੱਚ ਆ ਜਿਨ੍ਹਾਂ ਨੂੰ ਪਾਵਰ ਆਊਟੇਜ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਦੱਸਿਆ ਜਾ ਰਿਹਾ ਕਿ ਕੈਂਟਕੀ ਦੇ ਕੁਝ ਇਲਾਕੇ ਨੇ ਜਾਂ ਅਰਕਨਸਾਸ ਅਰਕਨਸਾਸ ਦੇ ਜਿਹੜੇ ਕਿ ਵੈਸਟਰਨ ਕੈਂਟਕੀ ਦੇ, ਜਿੱਥੇ ਪੰਜ ਇੰਚ ਜਿਹੜੀ ਰੇਨ ਆ ਉਹ ਪਿਛਲੇ ਪੰਜ, ਮਾਫ ਕਰਨਾ, ਚੌਵੀ ਘੰਟਿਆਂ ਦੇ ਵਿੱਚ ਅ, ਜਿਹੜੀ ਦਰਜ ਉਹ ਕੀਤੀ ਗਈ ਆ ਤੇ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਵੀ ਉਹ ਕਹਿੰਦੇ ਕਿ ਇਸ ਤੋਂ ਵੀ ਜ਼ਿਆਦਾ ਹੋ ਸਕਦੀ ਹੈ, ਜਿਹਦੇ ਨਾਲ ਹੜ੍ਹਾਂ ਦਾ ਖਤਰਾ ਜਿਹੜਾ ਉਹ ਬਰਕਰਾਰ ਹੈ। ਅ, ਅ, ਦਰਜਨਾਂ ਭਰ ਜਿਹੜੇ ਰਿਵਰ ਨੇ, ਦਰਿਆ ਨੇ ਜਾਂ ਪਾਣੀ ਦੇ ਸੋਮੇ ਨੇ, ਉਹ ਇਸ ਟਾਈਮ ਐਕਸਪੈਕਟਡ ਜਿਹੜੀ ਉਹਨਾਂ ਦੀ ਰੀਚ ਆ ਉਹਦੇ ਤੋਂ ਉੱਤੇ ਚੱਲ ਰਹੇ ਨੇ, ਜਿਹਦੇ ਕਰਕੇ ਜਿਹੜੀ ਫਲੱਡ ਸਟੇਜ ਆ ਉਹ ਕਹਿੰਦੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਗੰਭੀਰ ਵੀ ਹੋ ਸਕਦੀ ਆ। ਆ ਕਹਿੰਦੇ ਕਿ ਜਿਹੜਾ ਸਦਰਨ ਪਲੇਨਸ ਆ ਜਾਂ ਹੋਰ ਮਿਡ ਐਟਲਾਂਟਿਕ ਦੇ ਇਲਾਕੇ ਆ ਜਾਂ ਹੋਰ, ਉਹਨਾਂ ਦੇ ਵਿੱਚੋਂ ਹਲੇ ਵੀ ਜਿਹੜਾ ਅ, ਮ, ਖਤਰਾ ਉਹ ਬਰਕਰਾਰ ਹੈ ਅ, ਇਸ ਤਰ੍ਹਾਂ ਦੇ ਮੌਸਮ ਦਾ ਜਾਂ ਬਰਫੀਲੇ ਮੌਸਮ ਦਾ ਜਾਂ ਮੀਂਹ ਦੇ ਮੌਸਮ ਦਾ, ਜਿਹੜਾ ਕਿ ਜਿਹਦੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹਦੇ ਨਾਲ ਨਾਲ national weather national weather services ਜਿਹੜੀਆਂ ਇੰਡੀਆਨਾਪੋਲਿਸ ਦੇ ਵਿੱਚ ਨੇ, ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕੁਝ ਘੰਟੇ ਨੇ ਉੱਥੇ ਮੀਂਹ ਪੈਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਫਰੈਸ਼ ਰਿਪੋਰਟਸ ਜਿਹੜੀਆਂ ਨੇ, ਚਾਹੇ ਉਹ ਅ, ਜਰਮਨ ਟਾਊਨ ਤੋਂ ਨੇ, ਟੈਨਸੀ ਤੋਂ ਨੇ ਜਾਂ ਮੈਮਫਿਸ ਤੋਂ ਨੇ, ਸਾਊਥ ਈਸਟ ਦੇ ਜਿਹੜੇ ਕੁਝ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਜਿਹੜੀਆਂ ਦੱਸਦੇ ਆ ਕਿ ਚਾਰ ਇੰਚ ਹੋਰ ਜਿਹੜਾ ਮੀਂਹ ਆ ਉਹ ਪੈ ਸਕਦਾ ਤੇ ਜੇਕਰ ਪਹਿਲਾਂ ਹੀ ਮੀਂਹ ਦਾ ਜਾਂ ਹਨੇਰੀਆਂ ਦਾ ਜਾਂ ਟੋਰਨਾਡੋ ਦਾ ਸਾਹਮਣਾ ਕਰ ਰਹੇ ਇਲਾਕਿਆਂ ਦੇ ਵਿੱਚ ਮੀਂਹ ਪੈਂਦਾ ਤਾਂ ਉਹ ਕਹਿੰਦੇ ਕਿ ਹੋਰ ਵੀ ਜਿਹੜੀ ਜ਼ਿਆਦਾ ਵਸੋਂ ਆ ਉਹ ਪ੍ਰਭਾਵਿਤ ਹੋ ਸਕਦੀ ਹੈ। ਤੇ ਇਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਲੇਕ ਸਿਟੀ ਹੈ ਜਿਹੜੀ, ਉਹ ਮੈਕਸਿਮਮ ਜਿਹੜੀਆਂ ਇਸ ਟਾਈਮ ਹਵਾਵਾਂ ਉੱਥੇ ਚੱਲ ਰਹੀਆਂ ਨੇ ਡੇਢ ਸੌ ਮੀਲ ਪ੍ਰਤੀ ਮਾਈਲਸ ਪਰ ਆਵਰ ਦੇ ਹਿਸਾਬ ਦੇ ਨਾਲ ਚੱਲ ਰਹੀਆਂ ਨੇ ਤੇ ਕਈ ਇਲਾਕੇ ਤਾਂ ਇਹੋ ਜਿਹੇ ਨੇ ਸੈਲਮਰ ਦੇ ਇਲਾਕੇ ਦੇ ਵਿੱਚ ਜਿੱਥੇ ਇਹਨਾਂ ਦੀ ਜਿਹੜੀ ਸਪੀਡ ਆ ਉਹ ਇੱਕ ਸੌ ਸੱਠ ਮਾਈਲਸ ਪਰ ਆਵਰ ਦੇ ਹਿਸਾਬ ਦੇ ਨਾਲ ਜਿਹੜੀ ਕਾਊਂਟ ਆ ਉਹ ਕੀਤੀ ਗਈ ਹੈ ਜੀ।